ਕੇ ਗੁਰੂ ਮਹਾਰਾਜ ਜੀ ਦੇ ਸੋਹਣੇ ਤੇ ਸੁੰਦਰ ਦਰਬਾਰ ਦੇ ਵਿੱਚ ਜੁੜ ਬੈਠ ਕਰਕੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰਬਾਣੀ ਕੀਰਤਨ, ਗੁਰਬਾਣੀ ਦਾ ਪਾਠ ਅਤੇ ਲੜੀਵਾਰ ਗੁਰਮਤਿ ਦੀਆਂ ਵਿਚਾਰਾਂ ਸਰਵਨ ਕਰਨ ਲਈ ਜੁੜ ਬੈਠੇ ਹਾਂ। ਗੁਰੂ ਸਾਹਿਬਾਂ ਨੇ ਸਾਨੂੰ ਸੋਹਣਾ ਇਹ ਸਮਾਂ ਵੇਲਾ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਬਖਸ਼ਿਸ਼ ਕੀਤਾ ਹੈ। ਸੋ ਜਿਹੜੇ ਸ਼ਬਦ ਦਾ ਪਾਠ ਹੁਣੇ ਆਪ ਜੀ ਨੇ ਸਰਵਣ ਕੀਤਾ ਹੈ, ਇਸ ਸ਼ਬਦ ਦੀ ਵਿਚਾਰ ਨਾਲ ਅੱਜ ਆਪਾਂ ਜੁੜਨਾ ਹੈ। ਚਾਰ ਪੰਕਤੀਆਂ ਅੱਜ ਦੀ ਕਥਾ ਵਿੱਚ, ਚਾਰ ਪੰਕਤੀਆਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਸਰਵਣ ਕਰਨੀਆਂ ਹਨ, ਅਰਥ ਸਮਝਣੇ ਹਨ, ਭਾਵ ਸਮਝਣੇ ਹਨ। ਇਹ ਜੋ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ 116 ਨੰਬਰ ਅੰਗ ਉੱਪਰ ਮਾਝ ਮਹੱਲਾ ਤੀਜਾ, ਮਾਝ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਹ ਸ਼ਬਦ ਹੈ। ਸਤਿਗੁਰੂ ਮਹਾਰਾਜ ਜੀ ਜੋ ਰਹਾਉ ਦੀ ਪੰਕਤੀ ਵਰਤੀ ਹੈ, ਆਪ ਜੀ ਪਿਛਲੇ 10 ਸ਼ਬਦ ਜੋ 11 ਸ਼ਬਦ ਸਰਵਣ ਕੀਤੇ ਹਨ, ਸੇਮ ਹੈ। ਹਉ ਵਾਰੀ ਜੀਉ ਵਾਰੀ ਹਰ ਸੇਤੀ ਚਿਤ ਲਾਵਣਿਆ, ਹਰ ਸੱਚਾ ਗੁਰ ਭਗਤੀ ਪਾਈਐ ਸਹਿਜੇ ਮਨ ਵਸਾਵਣਿਆ। ਕੁਰਬਾਨ ਹੋਣ ਦੀ ਗੱਲ, ਕੁਰਬਾਨ ਹੋਣ ਦੀ ਭਾਵਨਾ, ਕੁਰਬਾਨ ਜਾਣਾ, ਬਲਿਹਾਰਨੇ ਜਾਣਾ, ਵਾਰਨੇ ਜਾਣਾ। ਸਤਿਗੁਰੂ ਮਹਾਰਾਜ ਜੀ ਨੇ ਰਹਾਉ ਦੀ ਪੰਕਤੀ ਮੁੱਢ ਮੂਲ ਇਸੇ ਨੂੰ ਬਣਾਇਆ। ਇਸ ਗੱਲ ਤੋਂ ਇਹ ਸਤਿਗੁਰੂ ਮਹਾਰਾਜ ਜੀ ਦੇ ਭਾਵ ਪ੍ਰਗਟ ਹੁੰਦੇ ਹਨ ਕਿ ਸਤਿਗੁਰਾਂ ਦੀ ਸੋਚ ਇਹ ਸੀ ਕਿ ਜਿਹੜਾ ਗੁਰੂ ਦੀ ਬਾਣੀ ਨਾਲ ਜੁੜ ਜਾਏ, ਜਿਹੜਾ ਨਾਮ ਨਾਲ ਜੁੜ ਜਾਏ, ਜਿਹੜਾ ਬੰਦਗੀ ਨਾਲ ਜੁੜ ਜਾਏ, ਜਿਹੜਾ ਸਿਮਰਨ ਨਾਲ ਜੁੜ ਜਾਏ, ਜਿਹੜਾ ਪਰਮਾਤਮਾ ਦੇ ਨਾਮ ਨਾਲ ਇੱਕ ਮਿੱਕ ਹੋ ਜਾਏ, ਉਹਦੇ ਤੋਂ ਮਹਾਰਾਜ ਕਹਿੰਦੇ ਅਸੀਂ ਕੁਰਬਾਨ ਜਾਂਦੇ ਹਾਂ। ਮਹਾਰਾਜ ਆਪ ਕਹਿ ਰਹੇ ਵੀ ਮੈਂ ਉਹਦੇ ਤੋਂ ਕੁਰਬਾਨ ਜਾਣਾ, ਬਲਿਹਾਰਨੇ ਜਾਣਾ। ਸੋਚੋ ਇਹ ਕਿੱਡੀ ਵੱਡੀ ਅਵਸਥਾ ਹੋਏਗੀ। ਤੇ ਇਹ ਅਵਸਥਾ ਸਾਧ ਸੰਗਤ ਜੀ ਮਹਾਰਾਜ ਜੀ ਨੇ ਸਾਨੂੰ ਬਾਣੀ ਦੇ ਵਿੱਚੋਂ ਦਿੱਤੀ ਹੈ। ਇਹ ਪ੍ਰਾਪਤੀ ਸਾਨੂੰ ਮਹਾਰਾਜ ਜੀ ਨੇ ਗੁਰਬਾਣੀ ਚੋਂ ਗੁਣ ਰੂਪ ਵੰਡੀ ਹੈ ਕਿ ਭਾਈ ਗੁਰਸਿੱਖੋ ਬਾਣੀ ਪੜ੍ਹੋ, ਸੁਣੋ, ਸਮਝੋ ਤੇ ਇਹੋ ਜਿਹੀ ਅਵਸਥਾ ਬਣਾ ਲਓ। ਕਿਸੇ ਦੁਨੀਆ ਦੇ ਗੁਰੂ ਨੇ ਐਸੀ ਦਾਤ ਕਿਸੇ ਆਪਣੇ ਸੇਵਕਾਂ ਨੂੰ, ਚੇਲਿਆਂ ਨੂੰ ਨਹੀਂ ਦਿੱਤੀ ਕਿ ਕੋਈ ਐਸਾ ਕੰਮ ਦੱਸ ਦਿੱਤਾ ਹੋਏ, ਭਾਈ ਤੁਸੀਂ ਇਹ ਕੰਮ ਕਰ ਲਿਓ, ਮੈਂ ਤੁਹਾਡੇ ਤੋਂ ਕੁਰਬਾਨੇ ਜਾਵਾਂਗਾ, ਬਲਿਹਾਰਨੇ ਜਾਵਾਂਗਾ।
ਮੈਂ ਆਪਣਾ ਆਪ ਵਾਰ ਦਿਆਂਗਾ, ਐਸਾ ਕੋਈ ਨਹੀਂ ਹੋਇਆ। ਐਸੇ ਕੇਵਲ ਸਾਡੇ ਗੁਰਸਿੱਖਾਂ ਦੇ ਹੀ ਗੁਰੂ ਹੋਏ ਨੇ ਜਿਨ੍ਹਾਂ ਨੇ ਆਪਣਾ ਸਭ ਕੁਝ ਵਾਰਿਆ। ਆਪਣੇ ਚੇਲਿਆਂ ਦੇ ਅੱਗੇ ਵੀ ਮਹਾਰਾਜ ਜੀ ਨੇ ਆਪਣਾ ਸਿਰ ਨਿਵਾਇਆ, ਅੰਮ੍ਰਿਤ ਦੀ ਦਾਤ ਜਿਸ ਵੇਲੇ ਪ੍ਰਾਪਤ ਕੀਤੀ। ਸਤਿਗੁਰੂ ਜੀ ਕਹਿ ਰਹੇ ਨੇ, ਹਉ ਵਾਰੀ ਜੀਉ ਵਾਰੀ ਹਰ ਸੇਤੀ ਚਿਤ ਲਾਵਣਿਆ। ਜਿਹਦਾ ਮਨ, ਜਿਹੜਾ ਚਿੱਤ ਆਪਣੇ ਪ੍ਰਭੂ ਪਰਮਾਤਮਾ ਨਾਲ ਲੱਗ ਗਿਆ ਨਾ, ਮਹਾਰਾਜ ਕਹਿੰਦੇ ਮੈਂ ਤੋਂ ਵਾਰਨੇ, ਬਲਿਹਾਰਨੇ, ਕੁਰਬਾਨੇ ਜਾਂਦਾ। ਜੇਹੀ ਮਨਸਾ ਗੁਰ ਭਗਤੀ ਪਾਈਐ, ਸਹਿਜੇ ਮਨ ਵਸਾਵਣਿਆ। ਗੁਰੂ ਦੀ ਭਗਤੀ ਦੇ ਵਿੱਚ, ਨਾਮ ਦੇ ਵਿੱਚ, ਬੰਦਗੀ ਦੇ ਵਿੱਚ ਜੁੜ ਕੇ ਸਹਿਜ ਦੀ ਅਵਸਥਾ ਮਨ ਨੂੰ ਮਿਲਦੀ ਹੈ, ਜੋ ਅਵਸਥਾ ਬਹੁਤ ਵੱਡੀ ਹੈ। ਪਹਿਲੀ ਪੰਕਤੀ ਮਹਾਰਾਜ ਜੀ ਬਚਨ ਕਰਦੇ ਹਨ, ਤੇਰੀਆਂ ਖਾਣੀ ਤੇਰੀਆਂ ਬਾਣੀ, ਬਿਨ ਨਾਵੈ ਸਭ ਭਰਮ ਭੁਲਾਣੀ। ਦੋ ਚੀਜ਼ਾਂ ਦਾ ਮਹਾਰਾਜ ਨੇ ਜ਼ਿਕਰ ਕੀਤਾ, ਖਾਣੀ ਔਰ ਬਾਣੀ। ਖਾਣੀ ਤੋਂ ਅਰਥ ਇੱਥੇ ਖਾਣਾ ਖਾਣ ਤੋਂ ਨਹੀਂ ਹੈ ਜਾਂ ਭੋਜਨ ਤੋਂ ਨਹੀਂ ਹੈ। ਖਾਣੀਆਂ ਦਾ ਇੱਥੇ ਅਰਥ ਹੈ ਜਿਨ੍ਹਾਂ ਖਾਣੀਆਂ ਤੋਂ ਜੀਵ ਪੈਦਾ ਹੁੰਦੇ ਨੇ, ਜੀਵਾਂ ਦੀ ਉਤਪੱਤੀ ਹੁੰਦੀ ਹੈ। ਮੁੱਖ ਤੌਰ ਤੇ ਚਾਰ ਖਾਣੀਆਂ ਮੰਨੀਆਂ ਗਈਆਂ ਨੇ। ਗੁਰਬਾਣੀ ਦੇ ਵਿੱਚ ਵੀ ਇਹਨਾਂ ਚਾਰ ਖਾਣੀਆਂ ਦਾ ਜ਼ਿਕਰ ਆਉਂਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਬਸ ਚਾਰ ਹੀ ਖਾਣੀਆਂ ਨੇ। ਜ਼ਿਕਰ ਮਹਾਰਾਜ ਜੀ ਨੇ ਕੀਤਾ ਅੰਡਜ, ਜੇਰਜ, ਸੇਤਜ, ਉਤਭੁਜ। ਇਹ ਚਾਰੇ ਖਾਣੀਆਂ ਨੇ ਜਿਨ੍ਹਾਂ ਤੋਂ ਜੀਵ ਪੈਦਾ ਹੁੰਦੇ ਨੇ। ਅੰਡਜ ਆਂਡੇ ਤੋਂ, ਜੇਰਜ ਜੇਰ ਤੋਂ, ਸੇਤਜ ਪਸੀਨੇ ਤੋਂ, ਉਤਭੁਜ ਆਪਣੇ ਆਪ, ਜਿਹੜੇ ਜ਼ਮੀਨ ਤੋਂ ਜਾਂ ਹੋਰ ਇੱਧਰੋਂ ਉੱਧਰੋਂ ਆਪਣੇ ਆਪ, ਉਹ ਨਾ ਆਂਡੇ ਚੋਂ ਪੈਦਾ ਹੋਣਗੇ, ਨਾ ਜੇਰ ਚੋਂ ਪੈਦਾ ਹੋਣਗੇ, ਨਾ ਪਸੀਨੇ ਚੋਂ, ਉਹ ਆਪਣੇ ਆਪ ਹੀ ਪੈਦਾ ਹੋਣਗੇ, ਉਤਭੁਜ। ਇਹ ਚਾਰ ਖਾਣੀਆਂ ਨੇ ਜਿਨ੍ਹਾਂ ਤੋਂ ਜੀਵ ਪੈਦਾ ਹੁੰਦੇ ਨੇ, ਜਿਨ੍ਹਾਂ ਦਾ ਪਤਾ ਹੈ ਸਾਨੂੰ, ਮਨੁੱਖ ਨੂੰ, ਇਨਸਾਨ ਨੂੰ। ਗੁਰੂ ਸਾਹਿਬਾਂ ਨੂੰ ਜੋ ਪਤਾ ਹੈ ਉਹਨਾਂ ਬਾਰੇ ਮਹਾਰਾਜ ਜੀਆਂ ਨੇ ਜਪਜੀ ਸਾਹਿਬ ਦੇ ਵਿੱਚ ਬਚਨ ਕੀਤਾ। ਕਿੱਡੇ ਕਮਾਲ ਦੀ ਬਾਣੀ ਹੈ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਦੁਨੀਆ ਦਾ ਸਾਰਾ ਗਿਆਨ, ਖੰਡਾ ਬ੍ਰਹਮੰਡਾਂ ਦਾ ਗਿਆਨ ਜਪਜੀ ਸਾਹਿਬ ਜੀ ਦੀ ਬਾਣੀ ਵਿੱਚ ਪਾਤਾ। ਮਹਾਰਾਜ ਕਹਿੰਦੇ, ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ। ਮਹਾਰਾਜ ਕਹਿੰਦੇ ਕਿੰਨੀਆਂ ਕੁ ਖਾਣੀਆਂ ਨੇ, ਕਿੰਨੀਆਂ ਕੁ ਬਾਣੀਆਂ ਨੇ, ਕਿੰਨੇ ਕੁ ਸ੍ਰਿਸ਼ਟੀ ਦੇ ਇਸੇ ਅੰਦਰ ਜੀਵ ਪੈਦਾ ਕੀਤੇ ਹੋਏ ਨੇ, ਅੰਤ ਹੀ ਕੋਈ ਨਹੀਂ, ਬੇਅੰਤ ਹੀ ਬੇਅੰਤ ਖਾਣੀਆਂ ਹਨ। ਸਾਨੂੰ ਤਾਂ ਚਾਰ ਦਾ ਹੀ ਪਤਾ ਹੈ।
ਹੁਣ ਸਾਇੰਸ ਕਹਿੰਦੀ ਹੈ ਵੀ ਹਵਾ 'ਚ ਵੀ ਜੀਵ ਪੈਦਾ ਹੁੰਦੇ ਨੇ, 5 ਹੋ ਗਏ। ਮਹਾਰਾਜ ਜੀ ਕਹਿ ਰਹੇ ਨੇ ਪਤਾ ਹੀ ਨਹੀਂ ਭਾਈ ਕਿੰਨੀਆਂ ਕੁ ਨੇ, ਗੁਰੂ ਸਾਹਿਬਾਂ ਨੂੰ ਕਿੰਨੀਆਂ ਪਤਾ ਹੋਣਗੀਆਂ, ਤਾਂ ਹੀ ਮਹਾਰਾਜ ਜੀ ਨੇ ਲਿਖੀ ਹੈ ਨਾ ਇਹ ਗੱਲ। ਮਹਾਰਾਜ ਕਹਿੰਦੇ ਭਾਈ ਉਹਦੀਆਂ ਖਾਣੀਆਂ, ਉਹਦੀਆਂ ਬਾਣੀਆਂ, ਬਾਣੀਆਂ ਭਾਵ ਬੋਲੀਆਂ, ਜੋ ਅਸੀਂ ਬੋਲਦੇ ਹਾਂ ਦੁਨੀਆ 'ਚ, ਅਸੀਂ ਜੋ ਬੋਲ ਰਹੇ ਹਾਂ, ਕਿੰਨੀਆਂ ਬੋਲੀਆਂ ਨੇ, ਕਿੰਨੇ ਤਰ੍ਹਾਂ ਦੀ ਦੇਸ਼ ਦੁਨੀਆ, ਰੰਗ ਢੰਗ ਦੀ ਦੁਨੀਆ ਲੋਕ ਰਹਿੰਦੇ, ਕਿੰਨੇ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਕੇਤੇ ਪੌਣ ਪਾਣੀ, ਕਿੰਨੇ ਤਰ੍ਹਾਂ ਦੀ ਪੌਣ ਹੈ, ਕਿੰਨੇ ਤਰ੍ਹਾਂ ਦੇ ਪਾਣੀ ਨੇ। ਪਾਣੀ ਵੀ ਬੜੇ ਤਰ੍ਹਾਂ ਦੇ, ਜਿੱਥੇ ਦੇਖੋ ਕਈ ਥਾਵਾਂ ਤੇ ਖਾਰਾ ਪਾਣੀ, ਕਈ ਥਾਵਾਂ ਤੇ ਮਿੱਠਾ, ਕਈ ਥਾਵਾਂ ਤੇ ਤੱਤਾ ਗਰਮ ਪਾਣੀ ਉਬਲਦਾ ਨਿਕਲਦਾ, ਕਈ ਥਾਵਾਂ ਤੋਂ ਠੰਡਾ ਨਿਕਲਦਾ। ਕਈ ਕਈ ਤਰ੍ਹਾਂ ਦੇ ਰੰਗ ਰੂਪ ਢੰਗਾਂ ਦੇ ਪਾਣੀ ਨੇ। ਹਵਾ ਕਿੰਨੇ ਤਰੀਕਿਆਂ ਦੀ ਹਵਾ ਹੈ, ਕਿਤੇ ਗੰਦੀ ਹਵਾ, ਕਿਤੇ ਸਾਫ਼ ਹਵਾ, ਕਿਤੇ ਤੇਜ਼ ਚੱਲ ਰਹੀ, ਕਿਤੇ ਮੱਧਮ ਚੱਲ ਰਹੀ, ਕਿਤੇ ਘੁੰਮਣ ਘੇਰੀਆਂ ਵਾਲੀ ਹਵਾ ਹੈ। ਹਵਾ ਵੀ ਬੜੇ ਤਰ੍ਹਾਂ ਦੀ, ਪਾਣੀ ਵੀ ਬੜੇ ਤਰ੍ਹਾਂ ਦਾ ਹੈ। ਇਹ ਧਰਤੀ, ਇਹ ਸਾਰੀ ਕਾਇਨਾਤ, ਇਹ ਖੰਡ ਬ੍ਰਹਿਮੰਡ। ਮਹਾਰਾਜ ਕਹਿੰਦੇ ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ਼, ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ, ਕਿੰਨਾ ਕੁਛ ਹੈ। ਮਹਾਰਾਜ ਜੀ ਪਹਿਲੇ ਐਸੇ ਹੋਏ ਹਨ ਜਿਨ੍ਹਾਂ ਨੇ ਸੂਰਜਾਂ ਨੂੰ ਵੀ, ਧਰਤੀ ਨੂੰ ਵੀ, ਚੰਦਰਮਾ ਨੂੰ ਵੀ ਬਹੁਵਚਨ ਵਿੱਚ ਲਿਖਿਆ ਹੈ, ਨਹੀਂ ਤੇ ਦੁਨੀਆ ਤੇ ਹੋਰ ਕੋਈ ਨਹੀਂ ਹੋਇਆ। ਹਾਲਾਂਕਿ ਹਿੰਦੂ ਮਤ ਨੇ ਲੱਖਾਂ ਲਿਖੇ ਨੇ, ਪਰ ਗੁਰੂ ਮਹਾਰਾਜ ਜੀ ਨੇ ਕਿਹਾ ਵੀ ਲੱਖਾਂ ਵੀ ਕਹਿ ਦੇਣਾ ਪਾਪ ਹੈ। ਜੇ ਅਸੀਂ ਇੱਥੇ ਬੈਠੇ ਕੁਦਰਤ ਕਹਿ ਦਈਏ ਨਾ ਵੀ ਉਸ ਪਰਮਾਤਮਾ ਦੇ ਜਿਹੜੇ ਤਾਰੇ ਨੇ ਲੱਖਾਂ ਨੇ, ਸੂਰਜ ਲੱਖਾਂ ਨੇ, ਚੰਦਰਮਾ, ਹਾਲਾਂਕਿ ਆਪਾਂ ਨੂੰ ਇੱਕੋ ਹੀ ਦਿਖਿਆ ਸੂਰਜ ਜਿਉਂ ਆਪਾਂ ਜਨਮੇ ਆ, ਬਹੁਤਾ ਹੋਰ ਕੋਈ ਦੂਜਾ ਤੀਜਾ ਨਹੀਂ, ਪਰ ਮਹਾਰਾਜ ਜੀ ਦੀ ਦ੍ਰਿਸ਼ਟੀ ਬੜੀ ਦੂਰ ਤੱਕ ਜਾਂਦੀ ਸੀ। ਸਤਿਗੁਰੂ ਮਹਾਰਾਜ ਜੀਆਂ ਨੂੰ ਬ੍ਰਹਿਮੰਡ ਦਾ ਗਿਆਨ ਸੀ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਬ੍ਰਹਮ ਗਿਆਨੀ ਦੀ ਅਵਸਥਾ ਹੀ ਬੜੀ ਵੱਡੀ ਹੈ। ਉਹ ਬ੍ਰਹਮ ਦਾ ਗਿਆਨ ਜਿਹਨੂੰ ਹੁੰਦਾ ਉਹਨੂੰ ਬ੍ਰਹਮ ਗਿਆਨੀ ਕਹਿੰਦੇ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਔੜਕ ਔੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਇਹ ਵੇਦਾਂ ਦੀ ਬਾਤ ਹੈ ਜਿਹੜੇ ਆਪਾਂ ਪੜ੍ਹਦੇ ਨਾ, ਲੱਖ ਪਾਤਾਲਾਂ ਪਾਤਾਲ। ਭੁਲੇਖੇ ਵਿੱਚ ਕਈ ਵਾਰ ਅਸੀਂ ਕਹਿ ਦਿੰਦੇ ਹਾਂ ਵੀ ਇਹ ਗੁਰੂ ਨਾਨਕ ਸਾਹਿਬ ਦਾ, ਮਹਾਰਾਜ ਜੀ ਦਾ ਨਿੱਜ ਦੀ ਰਾਏ ਹੈ। ਮਹਾਰਾਜ ਜੀ ਨੇ ਇਹ ਵੇਦਾਂ ਦੀ ਰਾਏ ਲਿਖੀ ਹੈ ਵੀ ਭਾਈ ਵੇਦ ਕਹਿਣ ਇੱਕ ਬਾਤ, ਤੇ ਵੇਦ ਕਹਿੰਦੇ ਨੇ ਲੱਖਾਂ ਪਤਾਲ ਨੇ, ਲੱਖਾਂ ਆਕਾਸ਼ ਨੇ। ਤੇ ਗੁਰੂ ਨਾਨਕ ਕੀ ਕਹਿੰਦਾ, ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਕੀ ਕਹਿੰਦੀ ਹੈ, ਮੇਰੇ ਸਤਿਗੁਰੂ ਜੀ ਕੀ ਕਹਿੰਦੇ ਨੇ? ਮਹਾਰਾਜ ਜੀ ਕਹਿੰਦੇ ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਮਹਾਰਾਜ ਕਹਿੰਦੇ ਭਾਈ ਜੇ ਲੇਖਾ ਹੋਏ ਤੇ ਤਾਂ ਤੇ ਮੈਂ ਲੱਖ ਕਵਾਂ, ਤਾਂ ਮੈਂ ਕਰੋੜ ਕਵਾਂ। ਮਹਾਰਾਜ ਜੀ ਤੇ ਕਹਿੰਦੇ ਅਸੰਖ ਕਹੈ ਸਿਰ ਭਾਰ ਹੋਏ। ਜੇ ਮੈਂ ਬੇਅੰਤ ਵੀ ਕਹਿ ਦਿਆਂ ਨਾ, ਅਸੰਖ ਵੀ ਕਹਿ ਦਿਆਂ, ਤਾਂ ਵੀ ਮੇਰੇ ਸਿਰ ਤੇ ਭਾਰ ਹੈ, ਉਹਦੀ ਕੁਦਰਤ ਦਾ ਪਸਾਰਾ ਹੀ ਐਡਾ ਵੱਡਾ ਹੈ। ਇੱਕ ਪੰਡਤ ਅੜ ਗਿਆ ਸੀ ਮਹਾਰਾਜ ਜੀ ਨਾਲ।
ਕਿ ਮਹਾਰਾਜ ਜੀ, ਜੋ ਸਾਡੇ ਧਰਮ 'ਚ ਲਿਖਿਆ ਨਾ, ਲੱਖਾਂ ਹੀ ਨੇ, ਇਹ ਥੋੜਾ ਵੀ ਜਮ ਬਿਲਕੁਲ ਬੇਅੰਤ ਹੋਣ, ਕਿਤੇ ਤੇ ਅੰਤ ਹੈ। ਮਹਾਰਾਜ ਜੀ ਕਹਿੰਦੇ ਨਹੀਂ ਭਾਈ, ਉਹਦੀ ਕੁਦਰਤ ਦਾ, ਉਹਦੀ ਸ੍ਰਿਸ਼ਟੀ ਦਾ ਕੋਈ ਅੰਤ ਨਹੀਂ ਹੈ, ਬਹੁਤ ਹੈ, ਅਥਾਹ ਹੈ, ਅਗੰਮ ਹੈ। ਮਹਾਰਾਜ ਜੀਆਂ ਨੇ ਸਾਰੀ ਗੁਰਬਾਣੀ 'ਚ ਉਸ ਪਰਮਾਤਮਾ ਦੀ ਸਿਫਤ ਵਡਿਆਈ ਤੇ ਕੀਤੀ ਹੈ। ਹਰ ਵੇਲੇ, ਹਰ ਵਕਤ, ਹਰ ਅੰਗ ਤੇ ਹਰ ਪੰਕਤੀ 'ਚ ਮਹਾਰਾਜ ਜੀ ਨੇ ਉਸ ਦੇ ਨਾਮ ਨੂੰ, ਉਹਦੀ ਵਡਿਆਈ ਨੂੰ ਬੇਅੰਤ ਹੀ ਬੇਅੰਤ ਕਿਹਾ। ਕਹਿੰਦਾ ਨਹੀਂ ਮਹਾਰਾਜ ਜੀ, ਮੈਂ ਨਹੀਂ ਮੰਨਦਾ। ਸਤਿਗੁਰੂ ਜੀ ਕਹਿੰਦੇ ਅਸੀਂ ਤੈਨੂੰ ਪ੍ਰਤੱਖ ਕਰਵਾ ਸਕਦੇ ਹਾਂ, ਪਰ ਤੈਨੂੰ ਨਹੀਂ ਕਰਾ ਸਕਦੇ। ਇਹ ਗਿਆਨ, ਇਹ ਸ੍ਰਿਸ਼ਟੀ ਦੇ ਦਰਸ਼ਨ ਤੈਨੂੰ ਨਹੀਂ ਕਰਾ ਸਕਦੇ, ਕਿਉਂਕਿ ਤੇਰੇ ਅੰਦਰ ਹੰਕਾਰ ਹੈ, ਹਉਮੈ 'ਚ ਤੂੰ ਬੋਲ ਰਿਹਾ, ਹਉਮੈ ਹੰਕਾਰ 'ਚ ਨਹੀਂ। ਹਾਂ, ਜਿਹਦੇ ਤੇ ਤੈਨੂੰ ਭਰੋਸਾ ਹੋਏ ਉਹਨੂੰ ਅਸੀਂ ਦੀਦਾਰੇ ਕਰਾ ਦਿਆਂਗੇ, ਉਹਨੂੰ ਦਰਸ਼ਨ ਕਰਾ ਦਿਆਂਗੇ। ਤੇ ਉਹ ਕਹਿੰਦਾ ਜੀ ਮੈਨੂੰ ਆਪਣੇ ਪੁੱਤਰ ਤੇ ਭਰੋਸਾ ਹੈ, ਮੇਰੇ ਪੁੱਤਰ ਤੇ ਤੁਸੀਂ ਇੰਜ ਕਰੋ, ਮੇਰੇ ਪੁੱਤਰ ਨੂੰ ਮਨਾ ਦਿਓ, ਮੇਰੇ ਪੁੱਤਰ ਨੂੰ ਦਿਖਾ ਦਿਓ ਤੇ ਮੈਂ ਮੰਨ ਜਾਵਾਂਗਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਿਹਰਾਂ ਦੀ ਦ੍ਰਿਸ਼ਟੀ ਉਹਦੇ ਪੁੱਤਰ ਤੇ ਮਾਰੀ, ਉਹਦਾ ਹੱਥ ਫੜਿਆ ਤੇ ਜਿਸ ਵਕਤ ਗੁਰੂ ਮਹਾਰਾਜ ਜੀ ਨੇ ਉਹਦੇ ਮਸਤਕ ਤੇ ਹੱਥ ਰੱਖਿਆ, ਉਹਦਾ ਸਪਰਸ਼ ਗੁਰੂ ਮਹਾਰਾਜ ਜੀ ਦੇ ਨਾਲ ਗੁਰੂ ਜੀ ਨੇ ਕੀਤਾ, ਕਿਰਪਾ ਦੀ ਦ੍ਰਿਸ਼ਟੀ ਕੀਤੀ, ਉਸ ਨੂੰ ਲੱਖਾਂ ਨਹੀਂ, ਕਰੋੜਾਂ ਨਹੀਂ, ਅਰਬਾਂ ਨਹੀਂ, ਬੇਅੰਤ ਹੀ ਬੇਅੰਤ ਧਰਤੀਆਂ, ਬੇਅੰਤ ਹੀ ਬੇਅੰਤ ਖੰਡ ਬ੍ਰਹਮੰਡ, ਪਾਤਾਲਾਂ ਪਾਤਾਲ ਜਿਹਨੂੰ ਕਹਿੰਦੇ ਆਪਾਂ, ਆਗਾਸ਼ ਹੀ ਆਗਾਸ਼, ਪਾਤਾਲ ਹੀ ਪਾਤਾਲ, ਬ੍ਰਹਮੰਡ ਹੀ ਬ੍ਰਹਮੰਡ, ਪਤਾ ਨਹੀਂ ਕਿੰਨੀ ਕੁ ਦੁਨੀਆ, ਕਿੰਨੀਆਂ ਕੁ ਖਾਣੀਆਂ, ਕਿੰਨੀਆਂ ਕੁ ਬਾਣੀਆਂ, ਕਿੰਨੀਆਂ ਕੁ ਜੂਨਾਂ ਉਸ ਨੂੰ ਨਜ਼ਰੀਂ ਆ ਗਈਆਂ। ਇੱਕਦਮ ਉਸ ਨੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਸੀਸ ਨਿਵਾਇਆ, ਮਹਾਰਾਜ ਤੁਸੀਂ ਤੇ ਰੱਬ ਹੋ, ਤੁਸੀਂ ਤੇ ਰੱਬ ਰੂਪ ਹੋ। ਫੌਰਨ ਪਿਤਾ ਜੀ ਨੂੰ ਕਹਿੰਦਾ, ਪਿਤਾ ਜੀ ਤੁਸੀਂ ਝੂਠ ਕਹਿ ਰਹੇ ਸੀ, ਤੁਸੀਂ ਗਲਤ ਹੋ, ਤੁਹਾਡੀ ਵਿੱਦਿਆ ਗਲਤ ਹੈ, ਤੁਹਾਡੀ ਪੜ੍ਹਾਈ ਗਲਤ ਹੈ। ਕਹਿੰਦਾ ਕੀ ਹੋਇਆ? ਕਹਿੰਦੇ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਮੈਨੂੰ ਦਿਖਾਇਆ ਨਾ, ਅਜੇ ਤੇ ਮੈਂ ਇੰਨੀ ਯਾਤਰਾ ਕਰ ਲਈ ਸੀ, ਇੰਨੀ ਯਾਤਰਾ ਕਰ ਲਈ ਸੀ, ਉਹਦੀ ਕੁਦਰਤ, ਉਹਦੀ ਕਾਇਨਾਤ ਦਾ ਅੰਤ ਹੀ ਨਹੀਂ ਸੀ ਹੋ ਰਿਹਾ, ਉਹਦੇ ਬ੍ਰਹਿਮੰਡ ਦਾ, ਉਹਦੇ ਦੁਨੀਆ ਦਾ ਅੰਤ ਹੀ ਨਹੀਂ ਸੀ ਹੋ ਰਿਹਾ। ਅੱਜ ਦੇ ਵਿਗਿਆਨੀ, ਅੱਜ ਦੇ ਸਾਇੰਸਦਾਨ ਏਡੇ ਏਡੇ ਵੱਡੇ ਰੌਕਟ ਬਣਾ ਰਹੇ ਨੇ, ਇੰਨਾ ਪੈਸਾ ਖਰਚ ਹੋ ਰਿਹਾ ਸਾਇੰਸ ਤੇ ਵਿਗਿਆਨ ਤੇ, ਬੇਅੰਤ ਹੀ ਬੇਅੰਤ ਪੈਸਾ ਖਰਚ ਕਰਕੇ ਸਾਇੰਸਦਾਨ ਵਿਗਿਆਨੀ ਖੋਜਾਂ ਕਰਕੇ ਐਸੇ ਐਸੇ ਮਹਿੰਗੇ ਰੌਕਟ ਬਣਾ ਕੇ ਜਿਹੜੇ ਅਸਮਾਨ ਦੇ ਵਿੱਚ ਬੜੀ ਤੇਜ਼ੀ ਨਾਲ ਚੱਲਦੇ ਹੀ ਰਹਿੰਦੇ, ਚੱਲਦੇ ਹੀ ਰਹਿੰਦੇ। ਕਈ ਐਸੇ ਐਸੇ ਰੌਕਟ ਨੇ ਸਾਧ ਸੰਗਤ ਜੀ ਜਿਹੜੇ 20-20 ਸਾਲ ਪਹਿਲਾਂ ਛੱਡੇ ਹੋਏ ਨੇ, ਉਹ ਅਜੇ ਤੱਕ ਵੀ ਅੱਗੇ ਜਾ ਰਹੇ ਨੇ ਤੇ ਡਾਟਾ ਭੇਜ ਰਹੇ ਨੇ ਤੇ ਅੰਤ ਨਹੀਂ ਆ ਰਿਹਾ। ਕੋਈ ਅੰਤ ਨਹੀਂ ਹੈ ਉਸ ਦੀ ਕਾਇਨਾਤ ਦਾ, ਉਸ ਦੀ ਸ੍ਰਿਸ਼ਟੀ ਦਾ। ਇਸ ਲਈ ਗੁਰੂ ਮਹਾਰਾਜ ਜੀ ਨੇ ਜਿਵੇਂ ਉਸ ਬ੍ਰਾਹਮਣ ਦੇ ਲੜਕੇ ਨੂੰ ਸਮਝਾਇਆ, ਜਤਾਇਆ, ਦਿਖਾਇਆ, ਗਿਆਨ ਕਰਵਾਇਆ, ਇਹੀ ਗਿਆਨ ਮਹਾਰਾਜ ਜੀ ਗੁਰਬਾਣੀ ਦੇ ਵਿੱਚ ਸਾਨੂੰ ਦੇ ਰਹੇ ਨੇ, ਭਾਈ ਤੁਸੀਂ ਵੀ ਪਾ ਸਕਦੇ ਹੋ।
ਪਰ ਉਹ ਪਾਣਾ ਪਾਇਆ ਕਿਵੇਂ ਜਾਏਗਾ, ਉਹ ਸਮਝਣਾ ਪਏਗਾ। ਸਤਿਗੁਰੂ ਜੀ ਜੋ ਸਮਝਾ ਰਹੇ ਨੇ, ਭਾਈ ਕੇਤੀ ਤੇਰੀਆਂ ਖਾਣੀ ਤੇਰੀਆਂ ਬਾਣੀ, ਬਿਨ ਨਾਵੈ ਸਭ ਭਰਮ ਭੁਲਾਣੀ। ਜਿਹੜਾ ਨਹੀਂ ਨਾ ਪ੍ਰਵਾਨ ਕਰਦਾ, ਉਹ ਬਿਨਾਂ ਨਾਮ ਤੋਂ ਭਰਮ 'ਚ ਭਟਕੇਗਾ, ਨਾਮ ਤੋਂ ਬਿਨਾਂ ਖੁਆਰ ਹੋਏਗਾ। ਨਾਮ ਦੀ ਇੱਕ ਹੋਰ ਡੈਫੀਨੇਸ਼ਨ ਅਸੀਂ ਗਿਆਨ ਵੀ ਲੈ ਸਕਦੇ ਹਾਂ। ਗਿਆਨ ਨਾਮ ਦਾ ਹੀ ਇੱਕ ਰੂਪ ਹੈ। ਗਿਆਨ ਜਿਹਨੂੰ ਹੋ ਗਿਆ, ਨਾਮ ਤੇ ਉਹਦੇ ਅੰਦਰ ਹੋਏਗਾ ਤਾਂ ਹੀ ਉਹਨੂੰ ਗਿਆਨ ਹੋਏਗਾ, ਚਾਨਣ ਹੋਏਗਾ। ਹੁਣ ਗਿਆਨ ਤੋਂ ਬਿਨਾਂ ਸਾਡਾ ਜੀਵਨ ਕੈਸਾ ਹੈ, ਅਸੀਂ ਖੁਦ ਆਪਾਂ ਕਲਪਨਾ ਕਰ ਸਕਦੇ ਹਾਂ। ਜੇ ਗਿਆਨ ਨਾ ਹੋਏ, ਸਾਨੂੰ ਗਿਆਨ ਹੈ ਅਸੀਂ ਉੱਠਣੇ ਹਾਂ, ਸਾਨੂੰ ਗਿਆਨ ਹੈ ਇਸ਼ਨਾਨ ਕਰਨ ਦਾ, ਇਸ਼ਨਾਨ ਕਰਨ ਦਾ ਵੀ ਗਿਆਨ ਹੈ, ਤਿਆਰ ਹੋਣਾ ਵੀ ਇੱਕ ਗਿਆਨ ਹੈ, ਦਸਤਾਰ ਸਜਾਣੀ ਵੀ ਇੱਕ ਗਿਆਨ ਹੈ, ਬਾਣੀ ਪੜ੍ਹਨਾ ਗਿਆਨ ਹੈ, ਕਿਸੇ ਨਾਲ ਕਿਵੇਂ ਬੋਲਣਾ, ਜੀ ਕਰਕੇ ਬੋਲਣਾ, ਨਮਸਕਾਰ ਕਰਨੀ, ਹੱਥ ਜੋੜਨੇ, ਕਿਹਨੂੰ ਕਿਵੇਂ ਮਿਲਣਾ, ਅਦਬ ਸਤਿਕਾਰ ਕਰਨਾ, ਇਹ ਵੀ ਇੱਕ ਗਿਆਨ ਹੈ। ਮੱਥਾ ਕਿਵੇਂ ਟੇਕਣਾ ਗਿਆਨ ਹੈ, ਸੰਗਤ 'ਚ ਬੈਠਣਾ ਕਿਵੇਂ ਗਿਆਨ ਹੈ। ਇਹ ਸਾਰੀ ਦੁਨੀਆ ਗਿਆਨ ਤੇ ਚੱਲ ਰਹੀ ਹੈ। ਜਿਹਨੂੰ ਇਹ ਗਿਆਨ ਵਧੇਰੇ ਹੋ ਜਾਂਦਾ, ਜਿਹਦਾ ਲੈਵਲ ਵੱਧ ਜਾਂਦਾ, ਜੋ ਗੁਰਬਾਣੀ ਦੇ ਵਿੱਚ ਮਹਾਰਾਜ ਜੀ ਨੇ ਦਿੱਤਾ ਗਿਆਨ, ਉਸ ਗਿਆਨ ਤੱਕ ਜਿਹੜਾ ਪਹੁੰਚਦਾ ਉਹਦੀ ਅਵਸਥਾ ਫਿਰ ਪਾਰ ਹੁੰਦੀ ਹੈ, ਉਹਦਾ ਜੀਵਨ ਫਿਰ ਮੁਕਤ ਹੁੰਦਾ ਹੈ, ਉਹ ਫਿਰ ਗੁਰਮੁਖ ਬਣਦਾ ਹੈ। ਤੇ ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਆਪਾਂ ਉਹਨਾਂ ਨੂੰ ਫਿਰ ਪਾਗਲ ਕਹਿੰਦੇ ਹਾਂ। ਜਿਹੜਾ ਗਿਆਨ ਆਪਾਂ ਬੇਸਿਕ ਗਿਆਨ ਹੁਣ ਸੁਣਿਆ ਨਾ, ਇਹ ਗਿਆਨ ਜਿਨ੍ਹਾਂ ਨੂੰ ਨਹੀਂ, ਦੁਨੀਆ ਇਹਨਾਂ ਨੂੰ ਪਾਗਲ ਕਹਿ ਕੇ ਪਾਗਲਖਾਨੇ ਬੰਦ ਕਰ ਦਿੰਦੀ ਹੈ। ਭਈ ਇਹਨੂੰ ਉੱਠਣ ਦਾ ਨਹੀਂ ਪਤਾ, ਇਹਨੂੰ ਨਹਾਉਣ ਦਾ ਨਹੀਂ ਪਤਾ, ਇਹਨੂੰ ਖਾਣ ਦਾ ਨਹੀਂ ਪਤਾ, ਇਹ ਤੇ ਸਭ ਨਾਲ ਲੜਦਾ ਹੈ, ਸਭ ਨੂੰ ਲੜਾਈਆਂ ਕਰਦਾ, ਸਭ ਨਾਲ ਝਗੜੇ ਕਰਦਾ, ਦ્વੈਸ਼ ਈਰਖਾ ਹੈ। ਜਿਹਦੇ ਕੋਲ ਕੋਈ ਗਿਆਨ ਨਹੀਂ, ਕੋਈ ਕੰਮ ਨਹੀਂ ਕਰਦਾ, ਆਪਣਾ ਜੀਵਨ ਦਾ ਨਹੀਂ ਪਤਾ, ਖੁਦ ਦਾ ਨਹੀਂ ਪਤਾ, ਉਹਨੂੰ ਦੁਨੀਆ ਪਾਗਲ ਕਹਿ ਕੇ ਫਿਰ ਪਾਗਲਖਾਨਿਆਂ 'ਚ ਬੰਦ ਕੀਤਾ ਜਾਂਦਾ ਹੈ। ਇਹ ਗਿਆਨ ਤੋਂ ਵੀ ਵਿਹੂਣੇ ਇਨਸਾਨ ਦੀ ਹਾਲਤ ਹੈ। ਸਾਨੂੰ ਬੇਸ਼ੱਕ ਲੱਗਦਾ ਹੋਏਗਾ ਕਿ ਪਾਗਲ ਇਨਸਾਨ, ਸਾਨੂੰ ਖਤਰਾ ਹੈ ਪਾਗਲ ਤੋਂ, ਅਸਲ ਦੇ ਵਿੱਚ ਤੇ ਉਹਦੇ ਕੋਲ ਗਿਆਨ ਨਹੀਂ, ਤੇ ਉਹ ਮਹਾਰਾਜ ਕਹਿੰਦੇ ਉਹ ਹੀ ਚੋਟਾਂ ਖਾ ਰਿਹਾ, ਖੁਦ ਹੀ ਭਟਕ ਰਿਹਾ ਵਿਚਾਰਾ, ਉਹ ਤੇ ਖੁਦ ਹੀ ਖਰੇ ਕਿੰਨਾ ਦੁੱਖ ਪਾ ਰਿਹਾ ਅੰਦਰੋਂ ਅੰਦਰੀ। ਇਸ ਲਈ ਬਿਨ ਨਾਮੈ ਸਭ ਭਰਮ ਭੁਲਾਣੀ, ਬਿਨਾਂ ਨਾਮ ਤੋਂ ਬਿਨਾਂ ਗਿਆਨ ਤੋਂ ਸਭ ਭਰਮ 'ਚ ਹੀ ਭੁੱਲੇ ਬੈਠੇ। ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਇ ਨਾ ਪਾਵਣਿਆ। ਭਾਈ ਗੁਰੂ ਦੀ ਸੇਵਾ ਦੇ ਨਾਲ ਹੀ ਗਿਆਨ ਮਿਲਣਾ, ਨਾਮ ਮਿਲਣਾ, ਗੁਰੂ ਦੀ ਸੇਵਾ ਦੇ ਨਾਲ ਹੀ ਸਭ ਕੁਝ ਪ੍ਰਾਪਤ ਹੋਣਾ ਹੈ। ਸਤਿਗੁਰ ਤੋਂ ਬਿਨਾਂ ਕੋਈ ਵੀ ਨਹੀਂ ਪਾ ਸਕਦਾ। ਸਤਿਗੁਰ ਸੇਵੇ ਤਾਂ ਸਭ ਕੁਛ ਪਾਏ। ਹੁਣ ਮਹਾਰਾਜ ਜੀ ਤੋਂ ਇਹ ਵੀ ਪੁੱਛ ਲਈਏ ਕਿ ਮਹਾਰਾਜ ਕੀ ਕੁਛ ਪਾ ਸਕਦੇ ਹਾਂ ਤੁਹਾਡੇ ਤੋਂ?
ਸਾਡੀਆਂ ਬੜੀਆਂ ਇੱਛਾਵਾਂ ਹੁੰਦੀਆਂ ਨੇ, ਮਾਫ ਕਰਿਓ, ਬਹੁਤ ਤਰ੍ਹਾਂ ਦੀਆਂ ਇੱਛਾਵਾਂ। ਤੇ ਸਾਡੇ ਗੁਰੂ ਸਾਹਿਬ ਸਾਧ ਸੰਗਤ ਜੀ ਇੰਨੇ ਬੇਅੰਤ ਨੇ ਨਾ, ਇੰਨੇ ਬੇਅੰਤ ਨੇ ਕਿ ਮਹਾਰਾਜ ਜੀ ਸਾਨੂੰ ਰੋਕਦੇ ਨਹੀਂ, ਕੁਛ ਵੀ ਮੰਗ ਸਕਦੇ ਸੀ ਮਹਾਰਾਜ। ਮਹਾਰਾਜ ਜੀ ਨੇ ਖੁਦ ਬਾਣੀ ਦੇ ਵਿੱਚ ਸ਼ਬਦ ਅੰਕਿਤ ਕੀਤੇ ਨੇ, ਦਾਲ ਸੀਧਾ ਮੰਗੋ ਘੀਓ, ਵੀ ਗੁਰੂ ਮਹਾਰਾਜ ਜੀ ਤੋਂ ਮੈਂ ਇਹ ਚੀਜ਼ਾਂ ਵੀ ਮੰਗਾਂ। ਅਨਾਜ ਮੰਗੋ ਸੱਤ ਸੀਕਾ, ਵੀ ਮੈਂ ਜੇ ਅਨਾਜ ਵੀ ਮੈਂ ਰੋਟੀ ਜਿਹੜੀ ਖਾਵਾਂ ਨਾ, ਉਹ ਸੱਤ ਸੀਆਂ ਦਾ ਵਾਹਿਆ ਹੋਇਆ ਜ਼ਮੀਨ ਚੋਂ ਫਿਰ ਉਗਾਇਆ ਹੋਇਆ, ਸੱਤ ਸੀਆਂ ਲਾਈਆਂ ਹੋਣ। ਅੱਜ ਕੱਲ੍ਹ ਟਰੈਕਟਰ ਨੇ ਨਾ ਬਸ ਇੱਕ ਸੀ ਲਾਉਂਦੇ ਆ ਜਾਂ ਦੋ, ਪਹਿਲਾਂ ਬਲਦਾਂ ਦੇ ਨਾਲ ਸੱਤ ਸੀਆਂ ਲਾਉਣੀਆਂ, ਭਾਵ ਸੱਤ ਵਾਰ ਵਾਹਣਾ ਖੇਤ ਨੂੰ ਤੇ ਫਿਰ ਉਹਦੇ 'ਚ ਅਨਾਜ ਬੀਜਣਾ। ਭਗਤ ਜੀ ਕਹਿੰਦੇ, ਗੁਰੂ ਮਹਾਰਾਜ ਕਹਿੰਦੇ ਕਿ ਇਹੋ ਜਿਹਾ ਅਨਾਜ ਮੈਂ ਸਤਿਗੁਰੂ ਤੁਹਾਡੇ ਤੋਂ ਮੰਗਦਾ, ਸੱਤਾਂ ਸੀਆਂ ਵਾਲਾ ਹੋਏ, ਉਪਜਾਊ, ਸੋਹਣਾ, ਤਾਕਤ ਵਾਲਾ, ਰਿਸ਼ਟ ਪੁਸ਼ਟ ਅਨਾਜ ਮੈਂ ਛਕਾਂ, ਰਿਸ਼ਟ ਪੁਸ਼ਟ ਮੇਰੀ ਸਿਹਤ ਬਣੇ। ਇੱਕ ਘੋੜੀ ਮੰਗਦੇ ਨੇ, ਮੈਂ ਸੋਹਣਾ ਇੱਕ ਮੈਨੂੰ ਪਰਿਵਾਰ ਚਾਹੀਦਾ, ਬੱਚੇ ਚਾਹੀਦੇ ਨੇ, ਸਾਰਾ ਕੁਝ ਮੰਗਿਆ ਮਹਾਰਾਜ। ਸਤਿਗੁਰੂ ਜੀ ਕਹਿੰਦੇ ਮੰਗੋ ਜੋ ਤੁਹਾਡਾ ਜੀ ਕਰਦਾ ਮੰਗੋ, ਪਰ ਭਾਵਨਾ ਦੇ ਨਾਲ, ਮਰਿਆਦਾ ਦੇ ਨਾਲ, ਮਰਿਆਦਾ ਤੋਂ ਬਾਹਰ ਰਹਿ ਕੇ ਨਹੀਂ। ਮਹਾਰਾਜ ਕਹਿੰਦੇ, ਜਵਾਬ ਦਿੱਤਾ ਸਤਿਗੁਰੂ, ਸਤਿਗੁਰ ਸੇਵੇ ਤਾਂ ਸਭ ਕਿਛ ਪਾਏ, ਜੇਹੀ ਮਨਸਾ ਕਰ ਲਾਗੈ ਤੇਹਾ ਫਲ ਪਾਏ। ਮਹਾਰਾਜ ਕਹਿੰਦੇ ਭਾਈ ਜਿਹੋ ਜਿਹੀ ਮਨਸਾ ਧਾਰ ਕੇ ਸੇਵਾ 'ਚ ਲੱਗੋਗੇ ਨਾ, ਉਹੋ ਜਿਹਾ ਫਲ ਮਿਲ ਜਾਏਗਾ, ਘਬਰਾਓ ਨਾ, ਫਿਕਰ ਨਾ ਕਰੋ। ਸਿਰਫ ਦੋ ਚੀਜ਼ਾਂ ਅਸੀਂ ਆਪਣੇ ਜੀਵਨ 'ਚ ਮੁੱਖ ਰੱਖਣੀਆਂ ਨੇ। ਪਹਿਲੀ ਤੇ ਜੋ ਵੀ ਅਸੀਂ ਮਨਸਾ ਧਾਰ ਕੇ ਸੇਵਾ ਲੱਗੇ ਹਾਂ, ਚੁੱਪ ਕਰਕੇ ਅਸੀਂ ਸੇਵਾ ਸੱਚੇ ਮਨੋਂ ਕਰਨੀ ਹੈ, ਤੇ ਦੂਸਰਾ ਸਬਰ ਤੇ ਸੰਤੋਖ ਅਸੀਂ ਕਰਨਾ ਹੈ। ਇਹ ਨਹੀਂ ਵੀ ਇੱਕ ਦਿਨ ਸੇਵਾ ਕੀਤੀ ਤੇ ਅਸੀਂ ਸ਼ਾਮ ਨੂੰ ਆਖੀਏ ਵੀ ਸਾਡੀ ਮਨਸ਼ਾ ਪੂਰੀ ਹੋ ਜਾਏ ਜਾਂ ਦੋ ਦਿਨਾਂ 'ਚ ਪੂਰੀ ਹੋ ਜਾਏ। ਉਹ ਗੁਰੂ ਦੇ ਹੱਥ ਵਿੱਚ ਹੈ। ਗੁਰੂ ਮਹਾਰਾਜ ਨੇ ਕਦੋਂ ਸਾਨੂੰ ਦਾਤ ਦੇਣੀ ਹੈ, ਕਦੋਂ ਸਾਡੀ ਇੱਛਾ ਪੂਰੀ ਕਰਨੀ ਹੈ, ਕਦੋਂ ਸਾਡੀ ਭਾਵਨਾ। ਗੁਰੂ ਸਾਹਿਬ ਬੜੇ ਬਖਸ਼ੰਦ ਨੇ, ਬੜੀਆਂ ਦਾਤਾਂ ਦਿੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕੋ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਜਾ ਰਹੇ ਨੇ, ਸਤਿਗੁਰੂ ਜੀ ਦੇ ਦੋਨੋਂ ਬੱਚੇ ਸਤਿਗੁਰਾਂ ਦੀਆਂ ਅੱਖਾਂ ਦੇ ਸਾਹਮਣੇ ਸ਼ਹਾਦਤਾਂ ਦਾ ਜਾਮ ਪੀ ਗਏ ਸਾਧ ਸੰਗਤ ਜੀਓ। ਤੇ ਜਿਸ ਵਕਤ ਆਪ ਜੀ ਹੈਰਾਨ ਹੋ ਜਾਓਗੇ, ਮਹਾਰਾਜ ਜਾ ਰਹੇ ਨਾ, ਤੇ ਇੱਕ ਲਲਾਰੀ ਜਿਹਨੇ ਮਹਾਰਾਜ ਜੀ ਦਾ ਚੋਲਾ ਰੰਗਿਆ, ਨੀਲਾ ਬਾਣਾ ਰੰਗਿਆ, ਉਹ ਗੁਰੂ ਮਹਾਰਾਜ ਕੋਲ ਆਇਆ। ਮਹਾਰਾਜ ਉਹਨੂੰ ਭੇਟਾ ਦੇਣ ਲੱਗੇ ਵੀ ਤੂੰ ਲਲਾਰੀ, ਤੇਰਾ ਕੰਮ ਹੈ, ਤੇਰੀ ਫੀਸ ਜਿੰਨੀ ਬਣੀ। ਤੇ ਉਹਨੇ ਹੱਥ ਜੋੜ ਲਏ, ਮਹਾਰਾਜ ਨਹੀਂ, ਮੈਨੂੰ ਫੀਸ ਨਹੀਂ ਚਾਹੀਦੀ, ਮੈਨੂੰ ਮੇਰੀ ਉਹ ਕਮਾਈ ਉਹ ਨਹੀਂ ਚਾਹੀਦੀ। ਫਿਰ ਮਹਾਰਾਜ ਜੀ ਕਹਿੰਦੇ ਦੱਸ ਕੀ ਚਾਹੀਦਾ? ਤੇ ਸਾਧ ਸੰਗਤ ਜੀ ਉਹਨੇ ਪਤਾ ਕੀ ਮੰਗਿਆ ਗੁਰੂ ਮਹਾਰਾਜ ਤੋਂ? ਕਹਿੰਦਾ ਮਹਾਰਾਜ ਮੇਰੇ ਵਿਆਹ ਨੂੰ 20 ਸਾਲ ਹੋ ਗਏ ਨੇ, ਕੋਈ ਔਲਾਦ ਨਹੀਂ, ਜੇ ਕਿਰਪਾ ਕਰੋ ਮੈਨੂੰ ਪੁੱਤਰ ਦੀ ਦਾਤ ਦੇ ਦਿਓ ਤੇ ਮੇਰਾ ਜੀਵਨ ਸੁਖੀ ਹੋ ਜਾਏ, ਮੇਰੇ ਦੁੱਖ ਕੱਟੇ ਜਾਣ, ਦੁਨੀਆ ਮੇਰੇ ਦਰ ਤੇ ਗਾਹਕ ਆਉਣੇ ਘਟ ਗਏ ਨੇ, ਲੋਕਾਂ ਨੇ ਮੇਰੀ ਦੁਕਾਨ ਤੇ ਆਉਣਾ ਬੰਦ ਕਰ ਦਿੱਤਾ ਵੀ ਇਹਦੇ ਤੇ ਮੇਰੀ ਘਰ ਵਾਲੀ ਬਾਂਝ ਹੈ। ਪਹਿਲੇ ਸਮੇਂ 'ਚ ਬੜਾ ਵੱਡਾ ਕਲੰਕ ਲਾਇਆ ਜਾਂਦਾ ਸੀ ਇਸਤਰੀ ਦੇ ਉੱਤੇ, ਬੜੀ ਵੱਡੀ ਇਹ ਤੋਹਮਤ ਸੀ।
ਜਿਹਦੇ ਘਰ ਬਾਲ ਨਾ ਹੋਣਾ, ਦੁਨੀਆ ਨੇ ਉਹਨੂੰ ਜਿਉਣ ਨਹੀਂ ਸੀ ਦਿੰਦੀ। ਦੁਨੀਆ ਤਾਨੇ ਮਿਹਣੇ ਮਾਰ ਮਾਰ ਕੇ, ਇਹ ਕੈਸਾ ਸਾਡਾ ਹਿਰਦਾ ਹੋ ਜਾਂਦਾ ਹੈ, ਕੈਸਾ ਸਾਡਾ ਮਨ ਹੋ ਜਾਂਦਾ। ਇਹਨਾਂ ਚੀਜ਼ਾਂ ਤੋਂ ਅਸੀਂ ਗੁਰੇਜ਼ ਕਰੀਏ, ਇਹਨਾਂ ਚੀਜ਼ਾਂ ਤੋਂ ਬਚੀਏ। ਅੱਜ ਵੀ ਕਿਤੇ ਕਿਤੇ ਹੈਣ ਇਹ ਬੁਰਿਆਈਆਂ, ਅਸੀਂ ਸਮਝ ਲਈਏ, ਗੁਰੂ ਸਾਹਿਬਾਂ ਤੋਂ ਚਾਨਣ ਲਈਏ, ਗਿਆਨ ਲਈਏ। ਤੇ ਉਹ ਕਹਿੰਦਾ, ਲਲਾਰੀ ਕਹਿੰਦਾ, ਮਹਾਰਾਜ ਮੇਰੇ ਦਰ ਤੇ ਕੋਈ ਆਉਂਦਾ ਹੀ ਨਹੀਂ, ਦੁਕਾਨ ਤੇ ਆਉਂਦਾ ਨਹੀਂ, ਕੰਮ ਕਾਰ ਠੱਪ ਹੁੰਦਾ ਜਾਂਦਾ। ਕਹਿੰਦੇ ਨੇ ਵੀ ਇਹ ਤੇ ਖਰੇ ਕਿਹੋ ਜਿਹੇ ਨੇ, ਅਭਾਗੇ ਨੇ, ਇਹਨਾਂ ਘਰ ਬੱਚਾ ਹੀ ਨਹੀਂ ਹੋਇਆ, ਇਹਨਾਂ ਦੇ ਘਰ ਨਹੀਂ ਜਾਣਾ, ਨਾ ਕੋਈ ਬੱਚੇ ਨੂੰ ਆਉਣ ਦਿੰਦਾ ਸਾਡੇ ਵੱਲੇ, ਨਾ ਕੋਈ ਆਪ ਆਉਂਦਾ। ਤੇ ਸਾਧ ਸੰਗਤ ਜੀ, ਹੈਰਾਨੀ ਦੀ ਗੱਲ ਨਹੀਂ, ਜਿਹੜੇ ਗੁਰੂ ਮਹਾਰਾਜ ਆਪਣੇ ਦੋਨੋਂ ਲਾਲਾਂ ਨੂੰ ਸ਼ਹਾਦਤ ਦਾ ਜਾਮ ਪਿਆ ਕੇ ਆਏ ਨੇ, ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਮਹਾਰਾਜ ਜੀਆਂ ਨੇ ਦੇਖਿਆ, ਤੇ ਕੁਝ ਸਮੇਂ ਬਾਅਦ ਉਹਨਾਂ ਕੋਲ ਆ ਕੇ ਕੋਈ ਪੁੱਤਰ ਮੰਗਦਾ ਪਿਆ। ਤੇ ਸਤਿਗੁਰੂ ਮਹਾਰਾਜ ਇੰਨੇ ਦਿਆਲੂ ਨੇ, ਇੰਨੇ ਦਇਆਵਾਨ ਨੇ, ਸਤਿਗੁਰੂ ਮਹਾਰਾਜ ਜੀਆਂ ਨੇ ਆਸ਼ੀਰਵਾਦ ਦਿੱਤਾ, ਬਚਨ ਕੀਤੇ ਮਹਾਰਾਜ ਜੀਆਂ ਨੇ ਕਿ ਤੁਹਾਡੇ ਘਰ ਪੁੱਤਰ ਜਨਮੇਗਾ, ਫਿਕਰ ਨਾ ਕਰੋ, ਬਾਣੀ ਪੜ੍ਹੋ, ਨਾਮ ਜਪੋ, ਸਿਮਰਨ ਕਰੋ, ਸਤਸੰਗਤ ਕਰੋ, ਜੀਵਨ ਨੂੰ ਸੋਹਣਾ ਬਣਾਓ। ਐਸੇ ਮੇਰੇ ਗੁਰੂ ਸਾਹਿਬ ਨੇ, ਐਸੇ ਗੁਰੂ ਸਾਹਿਬਾਂ ਜੀ ਦਾ ਜੀਵਨ ਹੈ, ਐਸੇ ਗੁਰੂ ਸਾਹਿਬਾਂ ਦੀ ਬਾਣੀ, ਐਸੇ ਗੁਰੂ ਸਾਹਿਬਾਂ ਦੀ ਸੰਗਤ ਅਸੀਂ ਕਰਦੇ ਪਏ ਹਾਂ। ਇਸ ਲਈ ਭਾਵਨਾ ਜ਼ਰੂਰ ਗੁਰੂ ਮਹਾਰਾਜ ਜੀ ਦੇ ਪ੍ਰਤੀ ਪੂਰੀ ਰੱਖੀਏ। ਸਤਿਗੁਰੂ ਸਭ ਦਾਤਾਂ ਦਿੰਦੇ ਨੇ। ਸਤਿਗੁਰ ਦਾਤਾ ਸਭਨਾ ਵਥੂ ਕਾ ਪੂਰੈ ਭਾਗ ਮਿਲਾਵਣਿਆ। ਸਤਿਗੁਰੂ ਦਾਤਾ ਹੈ ਸਭਨਾ ਵਥੂ ਕਾ। ਵਥੂ ਜਿਹੜਾ ਸ਼ਬਦ ਹੈ, ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਵਥੂ। ਇਹ ਵਸਤੂ ਤੋਂ ਸਤਿਗੁਰੂ ਜੀ ਨੇ ਵਥੂ ਲਿਖਿਆ ਹੈ। ਪੂਰਾ ਸ਼ਬਦ ਵਸਤੂ ਹੈ ਸੰਸਕ੍ਰਿਤ ਦਾ, ਮਹਾਰਾਜ ਜੀ ਨੇ ਵਥੂ ਲਿਖਿਆ। ਇਹ ਸੁੰਦਰ ਸ਼ੈਲੀ ਮਹਾਰਾਜ ਜੀ ਦੀ ਗੁਰਬਾਣੀ ਦੀ ਇਹ ਸੁੰਦਰਤਾ ਹੈ, ਵਿਸ਼ੇਸ਼ਤਾ। ਮਹਾਰਾਜ ਕਹਿੰਦੇ ਸਤਿਗੁਰ ਦਾਤਾ ਸਭਨਾ ਵਥੂ ਕਾ। ਮੇਰਾ ਇੱਕੋ ਇੱਕ ਸਤਿਗੁਰੂ ਹੀ ਦਾਤਾ ਹੈ ਜਿਹੜਾ ਸਾਰੀਆਂ ਵਸਤੂਆਂ ਦਾ ਦਾਤਾ ਹੈ। ਨਹੀਂ ਤੇ ਦੁਨੀਆ ਨੇ ਇੱਕ ਨਹੀਂ ਸੀ ਮੰਨਿਆ। ਦੁਨੀਆ ਕਹਿੰਦੀ ਮੀਂਹ ਪਾਣ ਵਾਲਾ ਹੋਰ ਹੈ, ਰੋਟੀ ਦੇਣ ਵਾਲਾ ਹੋਰ ਹੈ, ਧਨ ਦੇਣ ਵਾਲੀ ਹੋਰ ਹੈ, ਮਾਰਨ ਵਾਲਾ ਹੋਰ ਹੈ, ਵਿੱਦਿਆ ਦੇਣ ਵਾਲੀ ਵਿੱਦਿਆ ਦੀ ਲక్ష్ਮੀ ਹੋਰ ਹੈ, ਧਨ ਦੇਣ ਵਾਲੀ ਲక్ష్ਮੀ ਹੋਰ ਹੈ, ਮੀਂਹ ਪਾਣ ਵਾਲਾ ਇੰਦਰ ਦੇਵਤਾ ਹੋਰ ਹੈ। ਸਭ ਨੇ ਵੱਖਰੋ ਵੱਖਰੇ ਮੰਨੇ। ਕੇਵਲ ਗੁਰੂ ਮਹਾਰਾਜ, ਗੁਰਸਿੱਖਾਂ ਨੇ, ਗੁਰਬਾਣੀ ਨੇ ਕਿਹਾ ਕਿ ਨਹੀਂ ਭਾਈ, ਉਹ ਇੱਕੋ ਹੀ ਹੈ, ਰਿਜ਼ਕ ਦੇਣ ਵਾਲਾ, ਧਨ ਦੇਣ ਵਾਲਾ, ਮਾਰਨ ਵਾਲਾ, ਜਿਵਾਣ ਵਾਲਾ, ਦੁੱਖ ਸੁੱਖ ਸਭ ਕੁਝ ਦੇਣ ਵਾਲਾ ਉਹ ਇੱਕ ਹੀ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਜਿਹੜਾ ਸਭ ਨੂੰ ਦਾਤਾਂ ਦੇ ਰਿਹਾ ਉਹ ਇੱਕੋ ਹੀ ਹੈ। ਇੱਥੇ ਵੀ ਮਹਾਰਾਜ ਇਹੀ ਬਚਨ ਕਰ ਰਹੇ, ਸਤਿਗੁਰ ਦਾਤਾ ਸਭਨਾ ਵਥੂ ਕਾ ਪੂਰੈ ਭਾਗ ਮਿਲਾਵਣਿਆ। ਸਾਰੀਆਂ ਹੀ ਵਸਤੂਆਂ ਦਾ ਦਾਤਾ ਉਹ ਪਰਮਾਤਮਾ ਆਪ ਹੈ। ਸਾਰੀਆਂ ਹੀ ਦਾਤਾਂ ਨੇ ਉਹਦੇ ਘਰ, ਜਿਹੜੀ ਮਰਜ਼ੀ ਮੰਗ ਲਓ। ਕੋਈ ਵੀ ਇੱਛਾ, ਕੋਈ ਵੀ ਦਾਤ ਐਸੀ ਨਹੀਂ ਹੈ ਜਿਹੜੀ ਉਸ ਦੇ ਦਰ ਤੇ ਨਹੀਂ। ਸਾਧ ਸੰਗਤ ਜੀ, ਗੁਰਸਿੱਖ ਤਾਂ ਗੁਰੂ ਸਾਹਿਬਾਂ ਦੇ ਇੰਨੇ ਨੇੜੇ ਸਨ ਨਾ, ਜਿਹੜੀ ਚੀਜ਼ ਕਰਮਾਂ 'ਚ ਵੀ ਨਹੀਂ ਸੀ ਨਾ ਹੁੰਦੀ, ਭਾਗਾਂ 'ਚ ਨਹੀਂ ਸੀ ਹੁੰਦੀ, ਲੇਖਾਂ 'ਚ ਹੀ ਨਹੀਂ ਸੀ ਹੁੰਦੀ, ਗੁਰੂ ਸਾਹਿਬ ਤੋਂ ਉਹ ਵੀ ਲਿਖਵਾ ਲੈਂਦੇ ਸਨ ਧੱਕੇ ਨਾਲ। ਪਿਆਰ ਸੀ, ਭਰੋਸਾ ਸੀ, ਸ਼ਰਧਾ ਸੀ, ਵਿਸ਼ਵਾਸ ਸੀ ਤੇ ਮਨ 'ਚ ਕੋਈ ਵਿਕਾਰ ਨਹੀਂ ਸੀ, ਸਾਫ਼ ਸਨ। ਤੇ ਮਹਾਰਾਜ ਜੀ ਨੂੰ ਕਹਿੰਦੇ, ਮਹਾਰਾਜ ਜੀ ਨਹੀਂ ਭਾਗਾਂ 'ਚ, ਨਹੀਂ ਲੇਖਾਂ 'ਚ, ਤੇ ਭਾਗ ਲੇਖ ਲਿਖਣ ਵਾਲੇ ਵੀ ਸਤਿਗੁਰੂ ਤੁਸੀਂ ਹੋ ਤੇ ਤੁਸੀਂ ਲਿਖ ਦਿਓ। ਜੇ ਨਹੀਂ ਮੇਰੇ ਦਾਤ, ਮੇਰੇ ਘਰ ਦੇ ਵਿੱਚ ਕੋਈ ਐਸੀ ਚੀਜ਼ ਮੈਨੂੰ ਨਹੀਂ ਮਿਲ ਪਾ ਰਹੀ, ਕਰਮਾਂ 'ਚ ਨਹੀਂ, ਤੇ ਮਹਾਰਾਜ ਤੁਸੀਂ ਲਿਖਣ ਵਾਲੇ ਹੋ, ਲਿਖ ਦਿਓ। ਜੇ ਤੁਸੀਂ ਸਾਡਾ ਪਾਪਾਂ ਦਾ ਜਮਾਂ ਦਾ ਲੇਖਾ ਪਾੜ ਸਕਦੇ ਹੋ ਤੇ ਸਾਡੇ ਕਰਮਾਂ ਦੇ ਲੇਖੇ 'ਚ ਬਦਲਾਵ ਵੀ ਤੇ ਕਰ ਸਕਦੇ ਹੋ। ਕਿਹੜੀ ਐਸੀ ਮਹਾਰਾਜ ਕਹਿੰਦੇ ਦਾਤ ਹੈ, ਵਸਤੂ ਹੈ ਜਿਹੜੀ ਮੇਰੇ ਗੁਰੂ ਦੇ ਦਰ ਤੇ ਨਹੀਂ ਹੈ? ਮੈਨੂੰ ਤੇ ਸਭ ਕੁਝ ਗੁਰੂ ਦੇ ਦਰ ਤੇ ਦਿਖ ਰਿਹਾ। ਇਹ ਮਨ ਮੈਲਾ ਇੱਕ ਨ ਧਿਆਏ, ਅੰਤਰ ਮੈਲ ਲਾਗੀ ਬਹੁ ਦੂਜੈ ਭਾਏ। ਹੁਣ ਇਹ ਪੰਕਤੀ ਜਰਾ ਧਿਆਨ ਨਾਲ ਸਰਵਣ ਕਰਿਓ। ਇਹ ਤੇ ਆਪਾਂ ਸਤਿਗੁਰਾਂ ਦੀ ਵਡਿਆਈ ਸੁਣੀ ਹੈ। ਗੁਰੂ ਸਾਹਿਬ ਕੀ ਕੁਛ ਹੈ, ਗੁਰੂ ਦੇ ਘਰ ਸਭ ਕੁਛ ਹੈ। ਤੇ ਸਾਡਾ ਹੁਣ ਅਵਸਥਾ ਕੀ ਹੈ, ਹੁਣ ਸਾਡੀ ਬਿਰਤੀ ਕੀ ਹੈ, ਸਾਡੀ ਸੋਚ ਕੀ ਹੈ? ਉਹ ਮਹਾਰਾਜ ਜੀ ਕਹਿੰਦੇ ਮਨ ਕਰੜਾ ਰੱਖਿਓ। ਮਹਾਰਾਜ ਕਹਿੰਦੇ ਇਹ ਮਨ ਮੈਲਾ ਇੱਕ ਨਾ ਧਿਆਏ। ਇਹ ਸਾਡਾ ਮਨ ਬੜਾ ਮੈਲਾ ਹੈ, ਇਹ ਇੱਕ ਨੂੰ ਨਹੀਂ ਨਾ ਧਿਆਉਂਦਾ, ਇੱਕ ਨੂੰ ਧਿਆਉਂਦਾ ਨਹੀਂ, ਇੱਕ ਦੀ ਪੂਜਾ ਨਹੀਂ ਕਰਦਾ, ਇੱਕ ਦੇ ਅਨੁਸਾਰ ਨਹੀਂ ਚੱਲਦਾ, ਇੱਕ ਦੀ ਮੰਨਦਾ ਨਹੀਂ, ਗੁਰਬਾਣੀ ਨੂੰ ਸੁਣਦਾ ਨਹੀਂ। ਅੱਜ ਨਾ ਮਹਾਰਾਜ ਨੇ, ਮੈਂ ਕਈ ਵਾਰੀ ਸੋਚਣਾ, ਜਿੰਨਾ ਸਾਨੂੰ ਵਹਿਮਾਂ ਭਰਮਾਂ ਚੋਂ ਮਹਾਰਾਜ ਨੇ ਕੱਢਿਆ, ਅੱਜ ਅਸੀਂ ਉਨਾ ਹੀ ਵਹਿਮਾਂ ਭਰਮਾਂ 'ਚ ਜਾਂਦੇ ਜਾ ਰਹੇ ਹਾਂ। ਅਸੀਂ ਜੇ ਕਿਸੇ ਨੂੰ ਕੋਈ ਕਹਿ ਦੇ, ਕੋਈ ਵੀ ਆਇਆ ਨਾ, ਜੇ ਮੰਨ ਲਓ ਕਿਸੇ ਦੇ ਘਰ ਜਾਈਏ ਅਰਦਾਸ ਕਰਨ, ਭਾਈ ਸਾਹਿਬ ਜੀ ਆਓ ਅਰਦਾਸ ਕਰੋ, ਹਾਂਜੀ ਕਾਹਦੀ ਕਰਨੀ? ਉਹ ਕਹਿਣਗੇ ਭਈ ਜੀ ਅਸੀਂ ਮਕਾਨ ਘਰ ਬਣਾਉਣਾ, ਨੀਂਹ ਰੱਖਣੀ ਸ਼ੁਰੂ ਕਰ ਰਹੇ ਹਾਂ, ਤੇ ਕਰ ਦਿਓ ਅਰਦਾਸ। ਤੇ ਆਪਣੀ ਮਰਿਆਦਾ ਅਰਦਾਸ ਤੱਕ ਹੀ ਹੈ, ਅਰਦਾਸ ਦੀ ਅਰਦਾਸ ਹੋ ਗਈ, ਸਭ ਕੁਝ ਹੋ ਗਿਆ, ਅਰਦਾਸ ਹੋ ਗਈ। ਤੇ ਉਹ ਕਹਿੰਦੇ ਜੀ ਹੋਰ ਨਹੀਂ ਕੁਝ ਕਰਨਾ? ਨਾ ਜੀ ਹੋਰ ਤਾਂ ਕੁਝ ਨਹੀਂ ਜੀ, ਅਰਦਾਸ ਹੋ ਗਈ ਬਸ, ਹੁਣ ਤੁਸੀਂ ਮਿਸਤਰੀਆਂ ਨੂੰ ਕਹੋ ਕੰਮ ਆਰੰਭ ਕਰਨ। ਇੱਟਾਂ ਆਪਾਂ ਰੱਖ ਦਿੱਤੀਆਂ, ਮਹਾਰਾਜ ਦਾ ਨਾਮ ਲੈ ਕੇ ਕਾਰਜ ਆਰੰਭ ਹੋ ਗਏ ਬਸ। ਉਹ ਕਹਿੰਦੇ ਜੀ ਸਾਨੂੰ ਸੈਟਿਸਫੈਕਸ਼ਨ ਨਹੀਂ ਹੋਈ। ਜਿੰਨਾ ਚਿਰ ਕੋਈ ਭਰਮ ਨਹੀਂ ਹੋਏਗਾ, ਜਿੰਨਾ ਚਿਰ ਕੋਈ ਤੰਤਰ ਮੰਤਰ ਇਦਾਂ ਕੋਈ ਚੀਜ਼ ਛਿੜਕੀ ਨਾ ਜਾਏ, ਕੋਈ ਰੱਖੀ ਨਾ ਜਾਏ, ਕੋਈ ਭਰਮ ਜਿਹਾ ਨਾ ਫੈਲਾਇਆ ਜਾਏ, ਓਨਾ ਚਿਰ ਕਹਿੰਦੇ ਸਬਰ ਨਹੀਂ ਮਿਲਦਾ, ਸੰਤੋਖ ਜਿਹਾ ਹੀ ਨਹੀਂ ਮਿਲ ਰਿਹਾ। ਇਹ ਹਾਲਾਤ ਅੱਜ ਦੇ ਇਨਸਾਨ ਦੇ ਹੋ ਗਏ ਨੇ।
ਮਹਾਰਾਜ ਜੀਆਂ ਨੇ ਜਿਸ ਦਲਦਲ ਚੋਂ ਕੱਢਿਆ ਨਾ ਸਾਨੂੰ, ਅੱਜ ਦੀ ਦੁਨੀਆ, ਅੱਜ ਦਾ ਸਮਾਜ ਜਾਣ ਬੁੱਝ ਕੇ ਉਧਰ ਫਸਣਾ ਚਾਹ ਰਿਹਾ ਹੈ ਵੀ ਅਸੀਂ ਉਧਰ ਫਸੀਏ, ਤੇ ਜਿਸ ਵੇਲੇ ਫਸ ਗਏ ਨਾ ਤੇ ਸਾਨੂੰ ਸਾਧ ਸੰਗਤ ਜੀਓ ਇੰਨੇ ਤਰਸਯੋਗ ਹਾਲਾਤ ਵਿੱਚ ਹੋ ਜਾਂਗੇ ਕਿ ਸਾਨੂੰ ਬਾਂਹ ਫੜਨ ਵਾਲਾ ਫਿਰ ਕੋਈ ਨਜ਼ਰ ਨਹੀਂ ਆਉਣਾ। ਉਹ ਹਾਲਾਤ ਹੋ ਜਾਣੇ ਨੇ ਸਾਡੇ ਕਿ ਜਿਹੜੇ ਗੁਰੂ ਤੋਂ ਬੇਮੁਖ ਹੋਏ, ਫਿਰ ਕਿਹੜੇ ਮੂੰਹ ਨਾਲ ਫਿਰ ਉਸੇ ਗੁਰੂ ਨੂੰ, ਮਹਾਰਾਜ ਨੂੰ ਅਸੀਂ ਕਵਾਂਗੇ ਕਿ ਮਹਾਰਾਜ ਬਾਹੇਂ ਗਏ ਕੀ ਲਾਜ ਅਸ, ਵੀ ਹੁਣ ਸਾਡੀ ਬਾਂਹ ਫੜੋ, ਹੁਣ ਸਾਡੀ ਲਾਜ ਰੱਖੋ, ਹੁਣ ਸਾਡੀ ਇੱਜ਼ਤ ਪੱਤ ਰੱਖੋ। ਗੁਰੂ ਸਾਹਿਬ ਦਾ ਤੇ ਸੁਭਾਅ ਐਸਾ ਹੈ, ਪਾਣੀ ਤੇ ਲੀਕ, ਜਿਵੇਂ ਪਾਣੀ ਤੇ ਲੀਕ ਮਾਰੀਏ ਤੇ ਖਿੰਨ ਪਲ ਦੇ ਵਿੱਚ ਮਿਟ ਜਾਂਦੀ ਹੈ, ਐਵੇਂ ਗੁਰੂ ਸਾਹਿਬ ਮਹਾਰਾਜ ਜੀ ਤੋਂ ਜੇ ਅਸੀਂ ਬੇਮੁਖ ਹੋ ਕੇ ਬਾਹਰ ਚਲੇ ਗਏ ਨਾ, ਤੇ ਦੁਬਾਰਾ ਆ ਕੇ ਮਹਾਰਾਜ ਜੀ ਨੂੰ ਕਹਦੇ ਮਹਾਰਾਜ ਬਖਸ਼ ਲਓ, ਸਤਿਗੁਰਾਂ ਉਸੇ ਵੇਲੇ ਬਖਸ਼ ਲੈਣਾ। ਐਸਾ ਮੇਰੇ ਮਾਲਕ ਦਾ ਬਿਰਦ ਹੈ। ਤੇ ਜੇ ਅਸੀਂ ਗੁਰੂ ਦੇ ਨਜ਼ਦੀਕ ਹੋਣਾ ਚਾਹੁੰਦੇ ਹਾਂ ਤੇ ਪੱਥਰ ਤੇ ਲੀਕ ਵਰਗੀ ਪ੍ਰੀਤ ਕਰ ਲਈਏ ਜਿਹੜੀ ਕਦੇ ਮਿਟਦੀ ਨਹੀਂ, ਐਸੀ ਪੱਕੀ ਪ੍ਰੀਤ ਕਰ ਲਓ ਜਿਹੜੀ ਕਦੇ ਨਾ ਮਿਟੇ। ਇਸ ਲਈ ਗੁਰੂ ਮਹਾਰਾਜ ਕਹਿੰਦੇ ਭਾਈ ਅਜੇ ਸਾਡਾ ਮਨ ਮੈਲਾ ਹੈ, ਇਹ ਇੱਕ ਨੂੰ ਤੇ ਆਉਂਦਾ ਨਹੀਂ, ਅੰਤਰ ਮੈਲ ਲਾਗੀ ਬਹੁ ਦੂਜੈ ਭਾਏ। ਬਾਹਰ ਦੀ ਦੂਜੇ ਤੀਜੇ ਭਰਮਾਂ ਦੀ ਬੜੀ ਇਹਨੂੰ ਮੈਲ ਲੱਗੀ ਹੋਈ ਹੈ। ਤਟ ਤੀਰਥ ਦਿਸੰਤਰ ਭਵੈ ਅਹੰਕਾਰੀ, ਹੋਰ ਵਧੇਰੇ ਹਉਮੈ ਮਲ ਲਾਵਣਿਆ। ਤੀਰਥਾਂ ਤੇ ਜਾਂਦਾ ਹੈ, ਦਰਸ਼ਨ ਕਰਨ ਜਾਂਦਾ ਹੈ, ਮਾਫ ਕਰਿਓ ਇਸ਼ਨਾਨ ਕਰਨ ਜਾਂਦਾ ਹੈ, ਯਾਤਰਾਵਾਂ ਤੇ ਜਾਂਦਾ ਹੈ, ਪਰ ਸਤਿਗੁਰੂ ਜੀ ਕਹਿੰਦੇ ਮਨ ਦੀ ਮੈਲ ਨਹੀਂ ਲਹਿੰਦੀ, ਹੋਰ ਵਧੇਰਾ ਹਉਮੈ ਮਲ ਲਾਵਣਿਆ, ਸਗੋਂ ਹੋਰ ਵਧੇਰੇ ਹੀ ਮੈਲ ਲਾ ਕੇ ਉੱਥੋਂ ਆ ਜਾਂਦਾ ਹੈ, ਹੋਰ ਵਧੇਰੇ ਹੀ ਹਉਮੈ ਦੀ ਪੰਡ ਇਕੱਠੀ ਕਰਕੇ ਆ ਜਾਂਦਾ ਹੈ। ਇਹ ਮਹਾਰਾਜ ਜੀ ਨੇ ਸਾਨੂੰ ਸਮਝਾਇਆ। ਸੋ ਇਸ ਸ਼ਬਦ ਦੀ ਵਿਚਾਰ ਕੰਟੀਨਿਊ ਹੈ, ਅੱਗੇ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਇਸ ਸ਼ਬਦ ਦੀ ਵਿਚਾਰ ਨੂੰ ਆਪਾਂ ਸੰਪੂਰਨ ਕਰਾਂਗੇ ਜੀ। ਅੱਜ ਲਈ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।